ਜੇ ਤੇਰੇ ਕੀਮਤੀ ਹਾਸੇ ਸਸਤੇ ਭਾਅ ਤੇ ਜਾਂਦੇ ਨੇ, ਜੇ ਤੇਰੇ ਕੀਮਤੀ ਹਾਸੇ ਸਸਤੇ ਭਾਅ ਤੇ ਜਾਂਦੇ ਨੇ, ਜੇ ਰਾਹੇ ਜਾਂਦੇ ਲੋਕ ਵੀ ਤੈਨੂੰ ਰਵਾ ਕੇ ਜਾਂਦੇ ਨੇ। ਜੇ ਬੋਝ ਬਣਾ ਲਿਆ ਕਿਸੇ ਦੀ ਚੰਗੀ ਮਾੜੀ ਨੂੰ ਸੱਜਣਾ, Mar ਜਾਏਗਾ ਖੁਸ਼ ਕਰਦਾ ਦੁਨੀਆ ਸਾਰੀ ਨੂੰ ਸੱਜਣਾ। ਓ ਸੱਜਣਾ, Mar ਜਾਏਗਾ ਖੁਸ਼ ਕਰਦਾ ਦੁਨੀਆ ਸਾਰੀ ਨੂੰ ਸੱਜਣਾ। ਆ ਮੇਰੇ ਨਾਲ ਖੁਸ਼ ਉਹਦੇ ਤਿਉੜੀ ਕਾਹਤੋਂ ਐ, ਖੁਦ ਤੋਂ ਵੱਧ ਕੋਈ ਦੂਜਾ ਦੱਸ ਜ਼ਰੂਰੀ ਕਾਹਤੋਂ ਐ। ਆ ਮੇਰੇ ਨਾਲ ਖੁਸ਼ ਉਹਦੇ ਤਿਉੜੀ ਕਾਹਤੋਂ ਐ, ਖੁਦ ਤੋਂ ਵੱਧ ਕੋਈ ਦੂਜਾ ਦੱਸ ਜ਼ਰੂਰੀ ਕਾਹਤੋਂ ਐ। ਜੇ ਬੋਝ ਬਣਾ ਲਿਆ ਕਿਸੇ ਦੀ ਮਾਰੀ ਤਾੜੀ ਨੂੰ ਸੱਜਣਾ, Mar ਜਾਏਗਾ ਖੁਸ਼ ਕਰਦਾ ਦੁਨੀਆ ਸਾਰੀ ਨੂੰ ਸੱਜਣਾ। ਓ ਸੱਜਣਾ, Mar ਜਾਏਗਾ ਖੁਸ਼ ਕਰਦਾ ਦੁਨੀਆ ਸਾਰੀ ਨੂੰ ਸੱਜਣਾ। ਜਦ ਨੱਚਣ ਨੂੰ ਦਿਲ ਕਰਦਾ ਹੋਵੇ ਨੱਚ ਲਿਆ ਕਰ ਤੂੰ, ਜਦ ਹੱਸਣ ਨੂੰ ਦਿਲ ਕਰਦਾ ਹੋਵੇ ਖਿੜ ਖਿੜ ਹੱਸ ਲਿਆ ਕਰ ਤੂੰ। ਮੁਸਕਾਨਾਂ ਨੂੰ ਵੀ ਦੇ ਮੌਕਾ, ਮੁਸਕਾਨਾਂ ਨੂੰ ਵੀ ਦੇ ਮੌਕਾ ਇੱਕ ਵਾਰੀ ਤੂੰ ਸੱਜਣਾ, Mar ਜਾਏਗਾ ਖੁਸ਼ ਕਰਦਾ ਦੁਨੀਆ ਸਾਰੀ ਨੂੰ ਸੱਜਣਾ। ਓ ਸੱਜਣਾ, Mar ਜਾਏਗਾ ਖੁਸ਼ ਕਰਦਾ ਦੁਨੀਆ ਸਾਰੀ ਨੂੰ ਸੱਜਣਾ। ਹਰ ਇੱਕ ਸਾਹ ਕੀਮਤੀ ਜਿਉਂ ਲੈ ਨਾਲ ਸਲੀਕੇ ਦੇ, ਆਜ਼ਾਦ ਵੇ ਲਵਹਿ ਮਾਨ ਕਰਨ ਤੇਰੇ ਨਾਲ ਜੋ ਬੀਤੇ ਤੇ। ਹਰ ਇੱਕ ਸਾਹ ਕੀਮਤੀ ਜਿਉਂ ਲੈ ਨਾਲ ਸਲੀਕੇ ਦੇ। ਆਜ਼ਾਦ ਵੇ ਲਵੈ ਮਾਨ ਕਰਨ ਤੇਰੇ ਨਾਲ ਜੋ ਬੀਤੇ ਤੇ। ਤੇਰਾ ਕੰਮ ਵੀ ਝਾੜੇ ਲੋਰ, ਤੇਰਾ ਕੰਮ ਵੀ ਝਾੜੇ ਲੋਰ, ਜਿਵੇਂ ਲਿਖਤ ਲਿਖਾਰੀ ਨੂੰ ਸੱਜਣਾ। Mar ਜਾਏਗਾ ਖੁਸ਼ ਕਰਦਾ ਦੁਨੀਆ ਸਾਰੀ ਨੂੰ ਸੱਜਣਾ, ਓ ਸੱਜਣਾ। Mar ਜਾਏਗਾ ਖੁਸ਼ ਕਰਦਾ ਦੁਨੀਆ ਸਾਰੀ ਨੂੰ ਸੱਜਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।